ਹੈਲੋ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਅੱਜ ਨਾ ਮੇਰੀ ਮਸ਼ੀਨ ਦਾ ਪੈਡਲ ਸਟਰਕਚਰ ਖਰਾਬ ਹੋ ਗਿਆ ਸੀ ਅਤੇ ਮੈਂ ਘਰ ਹੀ ਠੀਕ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਕਰਕੇ ਮੈਂ ਸੋਚਿਆ ਵੀ ਵੀਡੀਓ ਵੀ ਪਾ ਦਾਂ, ਸ਼ਾਇਦ ਕਿਸੇ ਦੀ ਮਦਦ ਹੋ ਜਾਵੇ। ਸਟਰਕਚਰ ਨਾ ਆਟੋਮੈਟਿਕ ਚੱਲਣ ਲੱਗ ਗਿਆ ਸੀ, ਮਸ਼ੀਨ ਆਟੋਮੈਟਿਕ ਹੀ ਚੱਲੀ ਜਾਂਦੀ ਸੀ। ਫਿਰ ਆਪਾਂ ਫਿਰ ਆਪਾਂ ਇਸ ਨੂੰ ਘਰੇ ਹੀ ਖੋਲ੍ਹ ਕੇ ਦੇਖਣ ਦੇਖਿਆ ਅਤੇ ਕੋਸ਼ਿਸ਼ ਕੀਤੀ ਵੀ ਸ਼ਾਇਦ ਇਹ ਸਹੀ ਹੋ ਜੇ। ਇਸ ਵਿੱਚ ਪੰਜ ਪੱਤੀਆਂ ਆਉਂਦੀਆਂ ਹਨ। ਇਹ ਪੰਜ ਪੱਤੀਆਂ ਨਾਲ ਹੀ ਕੰਟਰੋਲ ਕਰਦੀ ਹੈ। ਜਦੋਂ ਆਪਾਂ ਇਸ ਨੂੰ ਦੱਬਦੇ ਹਾਂ ਤਾਂ ਪੰਜੇ ਪੱਤੀਆਂ ਨਾਲ ਇਹ ਵੱਡੀ ਪੱਤੀ ਲੱਗ ਜਾਂਦੀ ਹੈ, ਤਾਂ ਮਸ਼ੀਨ ਚੱਲ ਜਾਂਦੀ ਹੈ। ਹੁਣ ਇਹ ਪੱਤੀਆਂ ਵਿੱਚੋਂ ਦੋ ਸੜ ਚੁੱਕੀਆਂ ਹਨ, ਇੱਕ ਜ਼ਿਆਦਾ ਸੜੀ ਹੋਈ ਹੈ ਜਿਹੜੀ ਟੱਚ ਰਹਿੰਦੀ ਹੈ ਅਤੇ ਮਸ਼ੀਨ ਆਟੋਮੈਟਿਕ ਹੀ ਚੱਲੀ ਜਾਂਦੀ ਹੈ। ਹੁਣ ਆਪਾਂ ਇਸ ਦਾ ਕੋਈ ਇਲਾਜ ਕਰਦੇ ਹਾਂ, ਕਿਉਂਕਿ ਪੱਤੀਆਂ ਤਾਂ ਨਿਊ ਘਰ ਹੈ ਨਹੀਂ। ਆਹ ਵਾਲੀ ਵਿਚਲੀ ਸੈਕਿੰਡ ਵਾਲੀ ਜ਼ਿਆਦਾ ਸੜੀ ਹੋਈ ਲੱਗਦੀ ਪਈ ਹੈ। ਆਹ ਪੱਤੀ ਇੱਕ ਟੁੱਟ ਵੀ ਗਈ ਹੈ ਵਿੱਚੋਂ। ਚਲੋ ਇੱਕ ਨਾਲ ਹੀ ਸਾਰ ਲਾਂਗੇ। ਹੁਣ ਦੇਖੀਏ ਕੀ ਕਰਨੇ ਆ। ਹੁਣ ਆਪਾਂ ਜਿਹੜੀ ਟੁੱਟੀ ਹੋਈ ਪੱਤੀ ਨੂੰ ਨਾਲ ਦੂਜੀ ਪੱਤੀ ਨੂੰ ਸਪੋਰਟ ਦੇ ਦਿੱਤੀ ਹੈ, ਜਿਹੜੀ ਸੜੀ ਹੋਈ ਸੀ ਟੇਪ ਨਾਲ ਥੋੜ੍ਹੀ ਜਿਹੀ ਚਿਪਕਾ ਦਿੱਤੀ ਹੈ, ਤਾਂ ਜੋ ਇੱਕ ਵਾਰ ਕੰਮ ਚੱਲ ਜਾਵੇ। ਫਿਰ ਆਪਾਂ ਪੱਤੀਆਂ ਨਵੀਆਂ ਲਿਆ ਕੇ ਪਾ ਦਿਆਂਗੇ। ਹੁਣ ਦੇਖਦੇ ਹਾਂ ਇਹ ਸਹੀ ਚੱਲਦੀ ਹੈ ਕਿ ਨਹੀਂ ਚੱਲਦੀ। ਲਓ, ਆਪਾਂ ਹੁਣ ਇਸ ਨੂੰ ਬੰਦ ਕਰਦੇ ਹਾਂ ਅਤੇ ਪੇਚ ਕੱਸਦੇ ਹਾਂ। ਇਸ ਦੇ ਚਾਰ ਪੇਚ ਹੁੰਦੇ ਹਨ। ਲਓ ਜੀ, ਆਪਾਂ ਹੁਣ ਪੇਚ ਕੱਸਣ ਲੱਗੇ ਹਾਂ ਅਤੇ ਪੇਚ ਕੱਸਣ ਤੋਂ ਬਾਅਦ ਇਸ ਨੂੰ ਚਲਾ ਕੇ ਦੇਖਾਂਗੇ ਕੰਟਰੋਲ ਕਰਕੇ ਕੀ ਹੁੰਦਾ ਹੈ ਕਿ ਨਹੀਂ, ਕਿ ਆਟੋਮੈਟਿਕ ਹੀ ਚੱਲੀ ਜਾਂਦੀ ਹੈ। ਚਲੋ ਜੀ, ਹੁਣ ਪੇਚ ਕੱਸਣ ਤੋਂ ਬਾਅਦ ਹੀ ਇਹ ਪਤਾ ਲੱਗੇਗਾ। ਇੱਕ ਟਰਾਈ ਕੀਤੀ ਹੈ, ਕੀ ਪਤਾ ਘਰ ਹੀ ਇਹ ਠੀਕ ਹੋ ਜਾਵੇ, ਨਹੀਂ ਤਾਂ ਫਿਰ ਮਕੈਨਿਕ ਕੋਲ ਲੈ ਕੇ ਜਾਵਾਂਗੇ। ਲਓ ਜੀ, ਹੁਣ ਪੇਚ ਕੱਸੇ ਗਏ ਨੇ। ਹੁਣ ਆਪਾਂ ਲੀਡ ਲਾ ਕੇ ਦੇਖਦੇ ਹਾਂ ਪਲੱਗ 'ਚ। ਆਹ ਵਾਲੀ ਇੱਥੇ ਅਟੈਚ ਕਰਦੇ ਹਾਂ, ਕਿਉਂਕਿ ਤਾਰ ਲੰਮੀ ਕੀਤੀ ਹੈ ਮਸ਼ੀਨ, ਕਿਤੇ ਦੂਰ ਵੀ ਰੱਖਣੀ ਹੋਵੇ ਪਲੱਗ ਤੋਂ ਤਾਂ ਹੋ ਜਾਂਦੀ ਹੈ। ਆਹ ਲਓ ਜੀ, ਆਹ ਪਲੱਗ ਲਾ ਤਾ। ਆਹ ਲਓ ਜੀ, ਹੁਣ ਆਹ ਵਾਲਾ ਪਲੱਗ ਲਾ ਤਾ, ਸਵਿੱਚ ਪਹਿਲਾਂ ਹੀ ਔਨ ਸੀ।
ਚੱਲ ਗਈ, ਕੰਟਰੋਲ ਵੀ ਹੋ ਰਿਹਾ ਹੈ। ਉੱਥੇ ਹੀ ਥੋੜ੍ਹੀ ਜਿਹੀ ਦਿੱਕਤ ਸੀ, ਪੰਜ ਪੱਤੀਆਂ ਜਿੱਥੇ ਸਨ। ਲਓ ਜੀ, ਆਪਣੀ ਮਸ਼ੀਨ ਤਾਂ ਹੋ ਗਈ ਠੀਕ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਤੁਸੀਂ ਵੀ ਕਮੈਂਟ ਲਾਈਕ ਕਰਕੇ ਦੱਸਣਾ। ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਹੋਰ ਦੀ ਵੀ ਹੈਲਪ ਹੋ ਸਕੇ।